ਜਪੁ ਜੀ ਸਹੇ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਚੁਪੈ ਚੁਪ ਨਾ ਹੋਵੀ ਜੇ ਲਾਇ ਰਹਾ ਨਿਬਤਾਰ ਉਹ ਕਿਆ ਹੁਕਮ ਉਤਰੀ ਜੇ ਬੰਨਾ ਪੂਰੀਆਂ ਪਾਰ ਚਾਹ ਸਿਆੜਿਆ ਲਖ ਹੋਏ ਤਾਂ ਇੱਕ ਨਾ ਚੱਲਣਾ ਕਿਬ ਸੱਚਿਆਰਾ ਹੋਈਐ ਕਿਬ ਕੋੜਾ ਟੁੱਟੈ ਪਾਲ ਹੁਕਮ ਅਰ ਜਾਈ ਚੱਲਣਾ ਨਾਨਕ ਲਿਖਿਆ ਨਾਸ ਹੁਕਮੀ ਹੋਵਨ ਅਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਬਧਾਈ ਹੁਕਮ ਲਿਖ ਦੁੱਖ ਸੁਖ ਪਾਈਐ ਇਕ ਨਾ ਹੁਕਮੀ ਵਕਸੀ ਇਕ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ 부ਜੈ ਕਾਵੇ ਕੋ ਦਾਤ ਜਾਣੈ ਨਿਸ਼ਾਨ ਕਾਵੇ ਕੋ ਗੁਣ ਬਟਿਆਈਆ ਚਾਰ ਕਾਵੇ ਕੋ ਵਿਦਿਆ ਬਿਕਮ ਵਿਚਾਰ ਕਾਵੇ ਕੋ ਸਾਜ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਝਾਪੈ ਦਿਸੈ ਦੂਰ ਕਾਵੇ ਕੋ ਵੇਖੈ ਹਾਦਰ ਅਦੂਰ ਕਤਨਾ ਕਥੀ ਨ ਆਵੇ ਤੋਟ ਕਤ ਕਤ ਕਥੀ ਕੋਟੀ ਕੋਟ ਕੋਟ ਦੇਂਦਾ ਲੈਂਦੇ ਥੱਕ ਪਾਏ ਜੁਗਾ ਜੁਗੰਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾਹ ਨਾਨਕ ਬਿਗਸੈ ਦੇ ਪਰਵਾਹ ਸਾਚਾ ਸਹਿਜ ਸਾਚਨਾਏ ਭਾਖਿਆ ਪਾਉ ਉਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਤਾਰ ਧਿਰ ਕੈ ਅਗਰ ਰਖਿਆ ਜਿਤ ਦੇ ਸਹਿਦਰਵਾਰ ਮੂੰਕੇ ਬੋਲਨ ਬੋਲੀਏ ਜਿਤ ਸੁਨ ਤਰੇ ਪਿਆਰ ਅਮਰਤ ਵੇਲਾ ਸਚਨਾਓ ਬਡੇ ਆਇਆ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆ ਬਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰਿੰਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਕਾਬਿਐ ਗੁਣੀ ਨਿਦਾਨ ਕਾਵਿਐ ਸੋਣੀਐ ਮਨ ਰਖੀਐ ਪਾਉ ਦੁੱਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਬੇ ਗੁਰਮੁਖ ਰਹਿ ਆਸਮਾਈ ਗੁਰਇਸਰ ਗੁਰੂ ਗੋ ਰਖ ਪਰਮਾ ਗੁਰ ਪਾਰਵਤੀ ਮਾਈ ਜੇ ਹਉ ਆ ਜਾ ਨਾਲ ਆਖਾ ਨਹੀਂ ਕਹਿ ਨਾ ਅਥ ਨਾ ਜਾਈ ਗੁਰਾ ਇਕ ਤੇ ਬੁਝਾਈ ਤਬ ਨ ਜੀ ਆਕਾ ਇਕ ਦਾਤਾ ਸੋ ਮੈਂ ਬਿਸਰ ਨ ਆਈ ਤੀਰਤ ਨਾ ਵੇ ਜੇ ਤਿਸ ਪਾਵੇ ਬਿਨ ਭਾਣੇ ਕੇ ਨਾਈ ਕਰੀ ਜੇਤੀ ਸਿਰਤ ਉਪਾਈ ਵੇਖਾ ਬਿਨ ਕਰਮਾ ਕੇ ਮਿਲੇ ਲਈ ਵਿਚਰਤ ਲੇ ਜਵਾਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਤੇ ਬਜਾਈ ਸਭਨਾ ਜੀਆਂ ਦਾ ਇੱਕ ਦਾਤਾ ਤੋਂ ਮੈਂ ਵਿਚਰ ਨਾ ਜਾਈ ਜੇ ਜੋ ਵਿਚਾਰੇ ਤਾਰ ਜਹ ਹੋਰ ਦਸੂਨੀ ਹੋਏ ਨਵਾ ਖੰਡਾ ਵਿੱਚ ਜਾਨੀਐ ਨਾਲ ਚੱਲੇ ਸਭ ਕੋਏ ਚੰਗਾ ਨਾ ਔਰ ਖਾਇ ਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪਚਾ ਕੇ ਇਟਾ ਅੰਦਰ ਗੇਟ ਕਰ ਦੋਸੀ ਦੋਸ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬਤਿਆ ਗੁਣ ਦੇ ਇਹਾ ਕੋਏ ਨਾ ਸੋਚੀ ਜੇ ਤਿਸ ਗੁਣ ਕੋਏ ਕਰੇ ਦੁਨੀਆ ਸਿਤ ਪੀਰ ਸੁਰਨਾਥ ਦੁਨੀਆ ਧਰਤ ਤਵਲ ਵਕਾਸ ਦੁਨੀਆ ਦੀਪ ਲੋਕ ਪਤਾਲ ਦੁਨੀਆ ਕੋ ਨ ਛਕਾ ਕਾਲ ਨਾਨਕ ਭਗਤਾ ਸਦਾ ਵਿਗਾਸ ਦੁਨੀਆ ਦੁਖ ਪਾਪ ਕਾ ਨਾਸ ਤੁਨੀਏ ਚਰ ਪਰਮਾੰਦਰ ਤੁਨੀਏ ਮੁਖ ਸਲਾਹਨਮੰਦ ਤੁਨੀਏ ਜੋਗ ਜੁਗਤ ਤਨ ਪੇਰ ਤੁਨੀਏ ਸਾਸਤ ਸਿਮਰਤ ਬੇਦ ਨਾਨਕ ਭਗਤਾ ਚੜਾ ਬਿਗਾਸ ਤੁਨੀਏ ਦੁਖ ਪਾਪ ਕਾ ਨਾਸ ਤੁਨੀਏ ਸਤ ਸੰਤੋਖ ਗਿਆਨ ਤੁਨੀਏ ਅਰਸ਼ਤ ਕਾ ਇਸ਼ਨਾਨ ਤੁਨੀਏ ਪੜ ਪੜ ਪਾਵੇ ਮਾਨ ਤੁਨੀਏ ਲਾਖੈ ਸਹਿਜ ਧਿਆਨ ਨਾਨਕ ਭਗਤਾ ਸਦਾ ਬਿਗਾਸ ਦੁਨਿਆ ਦੁਖ ਪਾਪ ਕਾ ਨਾਸ ਦੁਨਿਆ ਸਦਾ ਗੁਨ ਕੇ ਕਾ ਸੁਣੀਐ ਸੇਖ ਪੀਰ ਪਾਸਾ ਸੁਣੀਐ ਅੰਧੇ ਪਾਵੇ ਰਾਹ ਸੁਣੀਐ ਆਤ ਹੋਵੇ ਅਸਗਾ ਨਾਨਕ ਭਗਤਾ ਸਦਾ ਬਿਗਾਸ ਸੁਣੀਐ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੈ ਪਿਛੈ ਪਸਤਾਏ ਕਾਗਜ਼ ਕਲਮ ਨਾਲ ਲਿਖਣ ਹਰ ਮੰਨੇ ਕਾ ਵਾਹ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਜਾਣੈ ਮਨ ਕੋਏ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਪਪਨ ਕੀ ਸੁਧ ਮੰਨੈ ਮੋਹ ਚੋਟਾ ਨਾ ਖਾਏ ਮੰਨੈ ਚਮਕ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਤ ਸਿਓ ਪ੍ਰਗਟ ਚਾਏ ਮੰਨੈ ਮਗ ਨ ਚੱਲੇ ਪੰਥ ਮੰਨੈ ਧਰਮ ਸਿਤੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਪਾਵੇ ਮੁਕਤਿ દ્વાਰ ਮੰਨੈ ਪਰਵਾਰਾ ਸਦਾar ਮੰਨੈ ਧਰਹਿ ਤਾਰੇ ਗੁਰ ਸਿਖ ਮੰਨੈ ਨਾਨਕ ਪਾਵੈ ਨਾਤੇ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਜੇ ਪਾਵੈ ਤਿਰਕੇ ਮਾਨ ਪੰਜੇ ਮੋਹ ਦਰਜਾਨ ਪੰਚਾ ਕਾ ਗੁਰ ਇਕ ਧਿਆਨ ਜੇ ਕੋ ਕਹਿ ਕਰੈ ਵਿਚਾਰ ਕਰਤੇ ਕਹਿ ਕਰਨਾ ਨਹੀਂ ਸੁਮਾਰ ਢੋਲ ਤਰਉਂਦਿਆ ਕਾਪੁ ਸੰਦੋਖ ਤਾਮ ਰਖਿਆ ਜਨ ਸੁਤ ਜੇ ਕੋ ਬੁਝਾ ਹੋਵੇ ਸਚਿਆ ਤਬ ਲੈ ਉਪਰ ਕੇਤਾ ਬਾਰ ਧਰਤੀ ਹੋਰ ਭਰੈ ਹੋਰ ਇਸ ਦੇ ਭਾਤ ਲੈ ਕਵਨ ਜੋਰ ਜੀ ਚੰਦ ਰੰਗਾ ਕੇ ਨਾਲ ਸਵਨਾ ਲਿਖਿਆ ਬੁੜੀ ਕਲਾਮ ਲੇਖਾ ਲੇਖ ਜਾਨੈ ਕੋਇ ਲੇਖਾ ਲਿਖਿਆ ਕਹਿਤਾ ਹੋਇ ਕੇਤਾ ਦਾਨ ਸਲਾਹਨ ਰੂਪ ਕੀਤੀ ਦਾਤ ਜਾਨੈ ਕੌਣ ਕੂਤ ਕੀਤਾ ਸਾਹੋ ਇੱਕੋ ਕਵਾਓ ਇਸ ਦੇ ਹੋਏ ਲਖ ਦਰਿਆਓ ਉਤਰਿਤ ਕਵਨ ਕਹਾ ਵਿਚਾਰ ਬਾਰਿਆਂ ਨਾ ਆਵਾ ਇੱਕ ਵਾਰ ਜੋ ਤੁਧ ਪਾਵੈ ਸਾਈ ਵਲੀ ਕਾ ਤੂ ਸਦਾ ਸਲਾਮਤ اث جب اثنکھ پاؤ اثاث تپ راؤ اثنکھ گرت مکھ بےد پارنکھ جو من رہ اث گیان بچار اثی اث تار اثنکھ سور بہ بخ سال اث مو لائ تار کدرت کبن کہا بچار پاریا نا جو تا وی سائی بلکہ ਸਦਾ ਸਲਾਮਤ ਨਰੇਕਾਸ ਅਸੰਖ ਮੂਰਖ ਅੰਧਗੋਰ ਅਸੰਖ ਚੋਰ ਹਰਾਮ ਕੋਰ ਅਸੰਖ ਅਮਰ ਕਰ ਜਾਏ ਜੋ ਅਸੰਖ ਕਲ ਵਟ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁਰੀਆਰ ਕੁਰੇ ਪਰਾਏ ਅਸੰਖ ਮਲੇਸ ਮਲ ਪਖ ਖਾਏ ਅਸੰਖ ਨਿੰਦਕ ਸਿਰ ਕਰ ਬਾਲ ਨਾਨਕ ਨੀਚ ਕਹੇ ਵਿਚਾਰ ਬਾਰਿਆ ਨਾ ਜਾਵਾ ਏਕ ਬਾ ਜਿਉ ਤੁਧ ਪਾਵੈ ਸਾਈ ਵਲੀਕਾਰ ਤੋ ਸਦਾ ਸਲਾਮਤ ਨਰੇਂਕ ਅਸੰਖ ਨਾਮ ਅਸੰਖ ਥਾਵ ਅਗੰਗ ਅਗੰਗ ਅਸੰਖ ਲੋ ਅਸੰਗੰਕ ਕਰੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਣ ਬਾਰ ਅਖਰਾ ਸਿਰ ਸੰਜੋਗ ਵਖਾਨ ਜਿਨ ਦੇ ਲਿਖੇ ਤਿਸ ਸਿਰ ਨਾਏ ਜਿਬ ਪਰਮਾਇ ਤੇ ਤੇ ਬਪਾਏ ਚੇਤਾ ਕੀਤਾ ਤੇਤਾ ਨਾਓ ਬਿਨ ਨਾਵੇ ਨਾਹੀ ਕੋ ਥਾਓ ਕੁਦਰਤ ਕਵਨ ਕਹਾ ਵਿਚਾਰ ਵਾਰਿਆਂ ਨਾ ਜਾਵਾ ਏਕ ਵਾਰ ਦੋ ਦਬਾਵੈ ਸਾਈ ਵਲਿਕਾ ਤੂ ਸਦਾ ਸਲਾਮੰਦਰੇਂਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤ ਉਤਰਸ ਕੇ ਮੂਤ ਪਲੀਤੀ ਕਪੜ ਹੋਏ ਬੇਸਾਬੋ ਲਈਏ ਹੋ ਤੋਏ ਭਰੀਏ ਮਤ ਪਾਪਾ ਕੈ ਸੰਗ ਹੋ ਤੋ ਕੈ ਨਾਵਾ ਕੈ ਰੰਗ ਪੂਨੀ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾਏ ਆਪੇ ਵੀ ਆਪੇ ਹੀ ਕਾਏ ਨਾਨਕ ਹੁਕਮੀ ਆਵੇ ਜਾਏ ਦੇਰ ਤਤਪ ਦਿਆ ਦਤ ਤਾਨ ਏਕੋ ਪਾਵੇ ਤਿਲਕਾ ਮਾਨ ਦੁਨੀਆ ਮੰਨੀਏ ਮਨ ਕੀਤਾ ਪਾਓ ਅੰਤਰਗਤ ਤੀਰਤ ਮਲ ਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਤਵਾਸਤ ਆਠ ਬਾਣੀ ਪਰਮਾਓ ਸਤ ਸੋਹਾਨ ਸਦਾ ਮਨ ਚਾਓ ਕਵਨ ਸੁਦੇਲਾ ਭਗਤ ਕਵਨ ਕਵਨ ਤਿੱਥ ਕਵਨ ਬਾਤ ਕਵਨ ਸੀ ਰੁੱਤੀ ਮਾਹ ਕਵਨ ਜਿਤ ਹੋਆ ਅਕਾਰ ਬੇਲਾ ਪਾਇਆ ਪਰਤੀ ਜੇ ਹੋਵੇ ਲੇਖ ਪੁਰਾਨ ਵਕਤ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ ਇਤਵਾਰ ਨਾ ਜੋਗੀ ਜਾਣੈ ਰੁਤ ਮਹ ਨਾ ਕੋਈ ਜਾ ਕਰਤਾ ਸਿਰਸੀ ਕਾਉ ਸਾਚੈ ਆਪੈ ਜਾਣੈ ਸੋਈ ਕਿਵ ਕਰ ਆਖਾ ਕਿਵ ਸਲਾਹੀ ਕਾਹ ਵਰਨੀ ਕਿ ਪਚਾਣਾ ਨਾਨਕ ਆਖਨ ਸਭ ਕੋ ਆਖੈ ਇਕ ਦੂ ਇਕ ਸਿਆਣਾ ਵੱਡਾ ਸਹੈ ਵੱਡੀ ਨਾਹੀ ਈਟਾ ਜਾ ਕਾ ਹੋਵੇ ਨਾਨਕ ਜੀ ਕੋ ਆਪ ਜਨ ਅਗੇ ਗਿਆਨਾ ਸੋਹੈ ਪਤਾਲ ਅਪਤਲ ਅਖ ਅਕਾਸ਼ਾ ਅਗਾਸ ਔੜ ਕੌੜ ਕ ਪਲ ਤੱਕੇ ਭੇਦ ਕਹਿਣ ਇਕ ਬਾਤ ਸਹਿਜ 18 ਕਹਿਣ ਕਿ ਤੇਵਾ ਅਸਲ ਇੱਕ ਦਾ ਲੇਖਾ ਹੋਏ ਤਾਂ ਲਿਖਿਆ ਲੇਖਾ ਹੋਏ ਵਿਰਾਸ ਨਾਨਕ ਵੱਟਾ ਆਖਿਆ ਆਪੇ ਜਾਣ ਆਬ ਸਲਾਹੀ ਸਲਾਹ ਇਸੀ ਸੂਰਤ ਨਾ ਪਾਇਆ ਨਦੀਆ athe ਵਹ ਪਾਲੇ ਸੰਬੰਧ ਨਾ ਜਾਣੀਐ ਸੰਤ ਸਾਹਿਬ ਸੁਲਤਾਨ ਅੰਗੇਰਾ ਚੇਤੀ ਮਾਲ ਤਨ ਈਰੀ ਤੁਲਨਾ ਹੋਵਨੀ ਜੇ ਇਸ ਮੰਨੇ ਨਾ ਵਿਸਰੇ ਅੰਤ ਨਾ ਸਿਫਤੀ ਕਰੰ ਨਾ ਅੰਤ ਅੰਤ ਨਾ ਕਰਨਾ ਦੇ ਨਾ ਅੰਤ ਅੰਤ ਨਾ ਵੇਖਣਾ ਸੁਣਨਾ ਨਾ ਅੰਤ ਅੰਤ ਨਾ ਜਾਪਾ ਕੀਆ ਮਨ ਮੰਤ ਅੰਤ ਨਾ ਜਾਪਾ ਕੀਤਾ ਆਕਾਰ ਅੰਤ ਨਾ ਜਾਪੈ ਬਾਰਾ ਵਾਰ ਅੰਤ ਕਰਨ ਕੇਤੇ ਬਿਲਾ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਣਾ ਕੋਏ ਬੋਤਾ ਕਹੀਏ ਬੋਤਾ ਹੋਏ ਵੱਡਾ ਸਹਿ ਉੱਚਾ ਥਾਓ ਉੱਚੇ ਉੱਪਰ ਉੱਚਾ ਨਾ ਆਓ ਜੇ ਵੱਡਾ ਉੱਚਾ ਹੋਵੇ ਕੋਏ ਇਸ ਉੱਚੇ ਕਉ ਜਾਣੈ ਸੋਏ ਜੇਵੜ ਆਪ ਜਾਣੈ ਆਪ ਆਪ ਨਾਨਕ ਨਤਰੀ ਕਰਮੀ ਦਾਸ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਤੁਮਾਏ ਇਤੇ ਮੰਗੇ ਜੋਤ ਉਪਾਰ ਕੀਤੀਆਂ ਗਲਤ ਨਹੀਂ ਵਿਚਾਰ ਕੀਤੇ ਕਾਪ ਟੁੱਟੇ ਵੇ ਕਾਲ ਕੀਤੇ ਲੈ ਲੈ ਮੁਕਰ ਪਾਏ ਕੀਤੇ ਮੂਰਖ ਖਾਈ ਖਾਏ آخ جس نخش نانک پاشا ہی پہ امول گن امول وپار امول وپاریا امول پنار ਆਵੇ ਅਮੋਲੈ ਜਾਏ پائے امولہ سمای امول ترم امول دیوان امول تول امول پروان امول بخش امول نشان امول کرم امول پر جائے آئے آخ بےد پاٹ پور آخ لائے, پران, پرے وکیان آخ برمے آکے اند آخ گوپی توبند آکے ایشر آخ سکے کت گانو آک ਕੇ ਦੇ ਆਕੇ ਸੁਨਰ ਮਨ ਜਨ ਸੇਵ ਇਤੇ ਆਕੇ ਆਖਨ ਪਾਏ ਇਤੇ ਕਰ ਕਰ ਉੱਠ ਜਾਏ ਇਤੇ ਕੀਕੇ ਹੋਰ ਕਰੇ ਤਾਂ ਆਖ ਨਾ ਲੱਗੇ ਕੀਕੇ ਜੇਵਣ ਪਾਵੇ ਜੇਵਣ ਹੋਏ ਨਾ ਨਿਕ ਜਾਨਾ ਸੱਚਾ ਸੋਏ ਜੇ ਕੋ ਆਖੇ ਬੋਲ ਵਗਾਰ ਤਾ ਲਿਖਿਆ ਸਿਰ ਗਵਾਰ ਗਵਾਰ ਸੋਦਰ ਕੇ ਆ ਸੋ ਕਰ ਕੇ ਆ ਜਿਤ ਵੇ ਸਰਵ ਸਮਾਲੇ ਬਾਜੇ ਨਾਦ ਅਨੇਕ ਅ ਸੰਕਾ ਕੇ ਤੇ ਬਾਵਨ ਹਾਰੇ ਕੇ ਤੇ ਰਾਗ ਭਰੀ ਸੀ ਉਹ ਕਹਿਣ ਕੇ ਤੇ ਗਾਵਨ ਹਾਰੇ ਕਾਵਨ ਤੁਦਨੋ ਪਵਨ ਪਾਰੀ ਬਚੰਦ ਕਾਵੇ ਰਾਜਾ ਤਰਵੰਦ ਹਾਰੇ ਗਾਵੇ ਜਿੱਤ ਗੁਰਦਲੇਖ ਜਨ ਲਿਖ ਲਿਖ ਤਰਾ ਵਿਚਾਰੇ ਗਾਵੇ ਇਸ਼ਰ ਬਰਮਾ ਦੇਵੀ ਸੋਨ ਸਦਾ ਸੁvare ਗਾਵੇ ਇੰਦ ਇੰਦਰਾਚਨ ਬੈਠੇ ਦੇਵਦੀਆਂ ਦਰ ਨਾਲੇ ਗਾਵੇ ਸੀਤ ਸਮਾਧੀ ਅੰਦਰ ਗਾਵੇ ਸਾਦ ਵਿਚਾਰੇ ਗਾਵਨ ਜਤੀ ਸਤੇਸ ਤੋਗੀ ਗਾਵੇ ਬੀਰ ਕਰਾਰੇ ਗਾਵਨ ਪੰਡਿਤ ਪਰਮਤ ਕੀ ਸੁਰ ਜੁਗ ਜੁਗ ਮੈਦਾਂ ਲਾਲੇ ਗਾਵੇ ਮੋਨੀਆ ਮਨ ਮੋਹਨ ਸੁਰਗ ਮਸ ਪਿਆਲੇ ਗਾਵਨ ਜਤਰਾ ਉਪਾਏ ਤੇਰੇ ਅਠਸਤ ਤੀਰਤ ਨਾਲੇ ਗਾਵੇ ਜੋਦ ਮਹਾ ਬਲ ਸੂਰਾ ਕਾਵੇ ਕਾਈ ਚਾਰੇ ਗਾਵੇ ਕੰਧ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸੋਈ ਤੁਦ ਨੋ ਗਾਵਨ ਜੋ ਤੁਦ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੋ ਮੈਂ ਜਿਤ ਨਾ ਆਵਾਂ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਹਿ ਸਾਚਾ ਸਾਚੀ ਨਾਹੀ ਹੈ ਵੀ ਹੋਸੀ ਜਾਈ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੀ ਰੰਗੀ ਬਾਤੀ ਕਰ ਕਰ ਜਿਨ ਸੀ ਮਾਇਆ ਜਿਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਬਤੇ ਸਦੇਵ ਲਈ ਜੋਤਿ ਸੁਭਾਵੈ ਸੋਈ ਕਰਸੀ ਇਹ ਹੁਕਮ ਨਾ ਕਰਨਾ ਜਾਈ ਸੋ ਪਾਸੈ ਸਾ ਪਾਸੈ ਨਾਨਕ ਰਹਿ ਜਾਈ ਮੰਨ ਦਾ ਸਤੋਕ ਸਰੋਵਰਤ ਜੋਲੀ ਧਿਆਨ ਕੀ ਕਰੇ ਬੇਬੂਦ ਤਿੰਤਾ ਕਾਲ ਕੁਵਾਰੀ ਕਾਇਆ ਜੁਗਤ ਰੰਡਾ ਪਰਤੀ ਆਈ ਪੰਤੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਤਿਸੈ ਅਦੇ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਬਗਤ ਗਿਆਨ ਦਿਆ ਬਨਾਰਨ ਘਟ ਘਟ ਬਾਜੇ ਨਾਦ ਆਪ 나ਤ 나ਤੀ ਸਭ ਜਾ ਕੀ ਰਿਤ ਤਿਤ ਅਵਰਾ ਸਾਦ ਸੰਜੋਗ ਵਿਨਜੋਗ ਤੋਂ ਏਕਾਲ ਚਲਾਵੇ ਲੈ ਕੇ ਆਵੇ ਪਾਗ ਅਦੇਸ திਸੈ ਅਦੇ ਆਦ ਅਨੀਰ ਅਨਾਦ ਅਨਹਤ ਜੁਗ ਜੁਗ ਏਕ ਹੋਵੇ ਏਕਾ ਮਾਹੀ ਜੁਗਤ ਬਿਆਈ ਦਿਨ ਚੇਲੇ ਪਰਵਾਰ ਇੱਕ ਸੰਸਾਰੀ ਇੱਕ ਪਣਾਰੀ ਇੱਕ ਲਾਏ ਦੀਵਾਰ ਜਿਬ ਤਿਸ ਪਾਵੇ ਤਿਵੇਂ ਚਲਾਵੇ ਜਿਬ ਹੋਵੇ ਬੁਰਮਾਨ ਇਕ ਹੈ ਉਹਨਾ ਨਦਰ ਨ ਆਵੇ ਬੋਤਾ ਏ ਮਿਰਾਨ ਅਦੇਸ਼ ਤਿਸੈ ਅਦੇਸ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕੋ ਵੇਸ ਆਸਲ ਲੋ ਲੋ ਪੰਡਾ ਜੋ ਕਿਸ ਪਾਇਆ ਸੋ ਇਕ ਵਾਰ ਕਰ ਕਰ ਦੇਖੈ ਸਿਜਰਾ ਨਾਨਕ ਸਾਚੇ ਕੀ ਸਾਚੀ ਕਾਰ ਅਦੇਸ਼ ਤਿਸੈ ਅਦੇਸ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕੋ ਵੇਸ ਇਕ ਦੂਜੀ ਹੋ ਲਖ ਹੋਏ ਲਖ ਹੋਵੇ ਲਖ ਵੀਸ ਲਖ ਲਖ 베ਰਾ ਆਖੀਐ ਇਕ ਨਾਮ ਜਗਦੀਸ਼ ਏ ਤੇ ਰਾਹ ਪਤ ਪਵਣੀਆਂ ਚੜੀਆਂ ਹੋਏ 21 ਸੁਣ ਗੱਲਾ ਆਕਾਸ਼ ਕੀ ਕੀਟਾ ਆਈ ਰੀ ਨਾਨਕ ਨਜ਼ਰੀ ਭਾਈਐ ਗੋਰੀ ਗੁਰੈ ਠੀ ਅੱਖ ਨਜ਼ੋਰ ਚ ਪੈ ਨੰਨ ਜੋਰ ਜੋ ਨਾ ਮੰਗੇ ਦੇ ਨਾ ਜੋਰ ਜੋ ਨਾ ਜੀਵਨ ਮਰਨ ਨ ਜੋਰ ਜੋ ਨਾ ਰਾਜ ਮਨ ਮਨ ਸੋਇ ਜੋ ਨਾ ਸੁਤੀ ਗਿਆਲ ਵਿਚਾਰ ਜੋ ਨਾ ਜੁਗਤੀ ਛੁਟੈ ਸੰਸਾਰ ਇਸ ਹੱਦ ਜੋਰ ਕਰ ਬੇਕੈ ਸੋਏ ਨਾਨਕ ਉਤਮ ਨੀਜ ਨਾ ਕੋਏ ਰਾਤੀ ਰੋਤੀ ਤੀਤੀ ਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ertid ਧਾਪ ਰਖੀ ਤਰਾਂ ਸਾਲ ਜਸ ਜਸ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਲ ਜਿਥੈ ਸੋਨ ਪੰਜ ਪਰਵਾਨ ਨਦਰੀ ਕਰਮੋਂ ਪਾਵੈ ਨਿਸ਼ਾਨ ਕੱਚ ਪਕਾਈ ਓਤੈ ਖਾਏ ਨਾਨਕ ਗਾਇਆ ਆਜਾ ਬ ਜਾਏ ਧਰਮ ਕੰਡ ਕਾ ਇਹੋ ਧਰਮ ਭਿਆਲ ਕੰਡ ਕਾ ਆਖੇ ਕਰਮ ਕੇਤੇ ਬਾਵਨ ਪਾਣੀ ਵਸੈ ਸੰਤ ਕੇਤੇ ਕਾਲਮ ਮਹੇਸ ਇਤੇ ਵਰਮੇ ਕਰਤ ਕਰਿਆ ਰੂਪ ਰੰਗ ਕੇ ਵੇਸ ਇਤਿਆ ਕਰਮ ਭੂਮੀ ਮੇਰ ਕਿਤੇ ਕਿਤੇ ਤੂੰ ਆਪਣੇ ਕਿਤੇ ਇੰਦ ਚੰਦ ਸੋ ਕਿਤੇ ਕਿਤੇ ਮੰਦਲ ਦੇਸ ਕਿਤੇ ਸਿਤ ਬੁੱਧ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵ ਤਨਵ ਮਨ ਕਿਤੇ ਕਿਤੇ ਰਤਨ ਸੰਬੰਧ ਕਿਤੇ ਆਖਾਣੀ ਕਿਤੇ ਆ ਬਾਣੀ ਇਤੇ ਪਾਪ ਨਰਿੰਦ ਇਤੇ ਆ ਸੂਜੀ ਸੇਵ ਕਿਤੇ ਨਾਨਕ ਅੰਤ ਨਾ ਅੰਤ ਗਿਆਨ ਕੰਡ ਮਾਰਾ ਗਿਆਨ ਪਚੰਦ ਇਥੇ ਨਾਦ ਬਨੋਦ ਕੋਟ ਆਨੰਦ ਕਰਮਾਂ ਗੰਤ ਕੀ ਪਾਣੀ ਰੂਪ ਸਿੱਧੈ ਕਰਿਐ ਕਰਿਐ ਬੋਧ ਰੂਪ ਤਾਂ ਕਿ ਅੰਕਲਾ ਕਥਿਆ ਨ ਜਾਏ ਏ ਕੋ ਕਹਿ ਤਿਛੈ ਬਿਛਤਾਏ ਸਿੱਧੈ ਕਰਿਐ ਸੁਤਿ ਮਤ ਮੰਨ ਬੁੱਧ ਸਿੱਧੈ ਕਰਿਐ ਸੁਰਾ ਸਿਦਕੀ ਸੁਤਿ ਕਰੋ ਖੰਡ ਕੀ ਬਾਣੀ ਜੋ ਇੱਥੇ ਹੋ ਨਾ ਕੋਈ ਹੋ ਇੱਥੇ ਜੋਤ ਮਹਾ ਬਲਸੂਰ ਤਿੰਨ ਮਹ ਕਰਾਮ ਰਹਾ ਬਲਬੂਰ ਇੱਥੇ ਸੀਤੋ ਸੀਤਾ ਮਹਿਮਾ ਮਹ ਤਾਕੇ ਰੂਪ ਨ ਕਤਨੇ ਜਾ ਨਾ ਹੋ ਮਰੇ ਨਾ ਠਾਕੇ ਜਾਏ ਜਿਨ ਕੈ ਰਾਮ ਬਸੈ ਮਨ ਮਾਏ ਇੱਥੇ ਭਗਤ ਬਸੇ ਕੇ ਲੋ ਕਰੇ ਅਨੰਦ ਸਚਾ ਮਨ ਸੋ ਸਚ ਕੰਧ ਬਸੈ ਨਰਿੰਕਾ ਕਰ ਕਰ ਵੇਖੈ ਨਦਰ ਨਿਆਲ ਇੱਥੇ ਖੰਡਲ ਮੰਡਲ ਵਰਵੰਦ ਏਕੋ ਕਥੈ ਤਾਂ ਅੰਤ ਨਾਂਤ ਇੱਥੇ ਲੋਕ ਕਾ ਜਿਬ ਜਿਬ ਹੁਕਮ ਤੇ ਦੇ ਤੇ ਬਤਾ ਕਾਰ ਬੇ ਕਹਿ ਲਿਖਿਆ ਕਰ ਵਿਚਾਰ ਨਾਨਕ ਕਤਨਾ ਕਰਾ ਸਾਰ ਜਤ ਬਹਾਰਾ ਧੀਰੇ ਸੁਲਿਆ ਹਰਨ ਮਤ ਬੇਦ ਹਤਿਆਰ ਭਾਉ ਅੱਲਾ ਆਗਨ ਧਪਤਾਓ ਭਾਂਡਾ ਭਾਉ ਅੰਮ੍ਰਿਤ ਦਿੱਤ ਦਾਲ ਕਰੀਐ ਸਭ ਸੱਚੀ ਦਸਤਾਲ ਜਿਨ ਕਾਉ ਨਦਰ ਕਰਵਾ ਤਿਨ ਕਾਰ ਨਾਲਕ ਨਗਰੀ ਨਦਰ ਨਿਹਾਲ ਸਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਤੇਸ ਰਾਤ ਤੂੰ ਹੀ ਤਾਈ ਦਿਆ ਏ ਲੈ ਸਗਲੇ ਜਗਤ ਚੰਗਿਆਈਆ ਬੁਰਿਆਈਆ ਬਾਜੈ ਧਰਮ ਹਦੂਰ ਕਰਮੀ ਆਪੋ ਆਪਣੇ ਕੇ ਲੈੜੈ ਕਹ ਦੋ ਜਿਨੀ ਨਾਮ ਤੇਆ

ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰੂ ਤਾਂ ਪਾਇਆ ਸਹਿ ਸੇਤੀ ਮਨ ਬਚਿਆ ਬਦਾਈਆਂ ਰਾਗ ਰਤਨ ਪਰਵਾਰ ਪਰਿਆ ਸਬਦ ਗਾਵਨ ਆਇਆ ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੇ ਬਸਾਇਆ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ ਹਰ ਨਾਲ ਰਹਿ ਤੂੰ ਮਨ ਮੇਰੇ ਦੁਖ ਸਭ ਵਿਸਾਨਾ ਅੰਗੀਕਾਰ ਉਹ ਕਰੇ ਤੇਰਾ ਕਾਜ ਸਭ ਸਵਾਰਨਾ ਸਵਨਾ ਗੱਲਾਂ ਸਮਰੰਥ ਸੁਆਮੀ ਸੋ ਕਿਉ ਮੰਨ ਬਿਸਾਰ ਕਹਿ ਨਾਨਕ ਮਨ ਮੇਰੇ ਸਦਾ ਰੋਹਰ ਨਾਲੇ ਸਾਚੇ ਸੈਵਾ ਕਾ ਨਹੀਂ ਕਰ ਤੇਰਾ ਕਰਤਾ ਤੇਰਾ ਸਭ ਕਿਸ ਹੈ ਜਿਸ ਦੇ ਸੋਂ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਬਸਾਵੇ ਨਾਮ ਜਿਨ ਕੈ ਮਨ ਬਸਿਆ ਬਾਚੇ ਸਭ ਤਖਨੇਰੇ ਕਹਿ ਨਾਨਕ ਸੱਚੇ ਸੈਵਾ ਕਾ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਅਧਾਰੋ ਸਾਚਾ ਨਾਮ ਅਧਾਰ ਮੇਰਾ ਜਿਨ ਭੁੱਖਾ ਸਭ ਗਵਾਈਆਂ ਕਰ ਸੰਤ ਸੁਖਮਨ ਆਇ ਬਸਿਆ ਜਿਨ ਇਸਾ ਸਭ ਪੁਜਾਈਆਂ ਸਦਾ ਗੁਰੂਆਂ ਕਿਤੇ ਗੁਰ ਬੇਟੋ ਜਿਸ ਦੀਆਂ ਇਹ ਵਟਿਆਆਂ ਕਹ ਨਾਨਕ ਸੁਨੋ ਸੰਤ ਸਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਅਧਾਰੋ ਬਾਜੇ ਪੰਜ ਸਬਦ ਤਿਤਕਾਰ ਸਵਾਗੈਕਾਰ ਸਵਾਗੈ ਸਬਦ ਬਾਜੇ ਕਲਾ ਜਿਤ ਕਰ ਤਾਰਿਆ ਪੰਜ ਦੂਤ ਤੁਤ ਵਸ ਕਿਤੇ ਕਾਲ ਕੰਟਕ ਮਾਰਿਆ ਦੁਰਕਰਮ ਪਾਇਆ ਤੁਤ ਜਿਨ ਕਉ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਾ ਸੁਖ ਹੋਆ ਤਿਤ ਕਰ ਅਨਹਦ ਵਾਜੇ ਆਨੰਦ ਸਨੋ ਵਡ ਪਾਗਿਓ ਸਗਲ ਮਨੋਰਥ ਪੂਰੇ ਪਾਰ ਪਰਮ ਪ੍ਰਪਾਯਾ ਉਤਰੇ ਸਗਲ ਪਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਚੰਤ ਸਾਜਨ ਤੇ ਸਭ ਸੇ ਪੂਰੇ ਗੁਰ ਤੇ ਜਾਨੀ ਸੰਤ ਪਨੀਤ ਕਹਤੇ ਪਵਿੱਤ ਸਤ ਗੁਰ ਰਹਿ ਆਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਹਰਦਾਸ ਤੂ ਠਕ ਕਰ ਤੁਮ ਤੇ ਹਰਦਾਸ ਜੀਉ ਪਿੰਡ ਸਭ ਤੇਰੀ ਰਾਸ ਤੂੰ ਮਾਤ ਪਿਤਾ ਹਮ ਬਾਰਕ ਤੇਰੇ ਤੁਮਰੀ ਕਿਰਪਾ ਮਹ ਸੁਖ ਕਨੇਰੇ ਕੋਈ ਨ ਜਾਣ ਤੁਮਰਾ ਅੰਤ ਉੱਚੇ ਉੱਚਾ ਭਗਵੰਤ ਸਗਲ ਸਮਗਰੀ ਤੁਮਰ ਹੈ ਸੂਤਰ ਤਾਰੀ ਤੁੰਤੇ ਹੋਏ ਸੋ ਆਗਿਆਕਾਰੀ ਤੁਮਰੀ ਗਤ ਮੇਤ ਤੁਮਹੀ ਜਾਨੀ ਨਾਨਕ ਦਾਸ ਸਦਾ ਗੁਰਵਾਨੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਫਗੋਤ ਜੀ ਜੀ ਸਹਾਏ ਬਾਾਰ ਸ੍ਰੀ ਫਗੋਤ ਜੀ ਕੀ ਪਾਸਾਏ ਦਸਵੀਂ ਪ੍ਰਥਮ ਫਗੋਤ ਜੀ ਸਿਮਰ ਕੇ ਗੁਰੂ ਨਾਨਕ ਲੀਤ ਆਏ ਫਿਰ ਅੰਗਤ ਗੁਰ ਤੇ ਅਮਰਦਾਸ RAM DASਾਂ ਹੋਈ ਸਹਾਰੇ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਰਾਇ ਜਿਹੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਟੈ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਕਰ ਨਾਉ ਨਿਤ ਆਵੈ ਤਾਏ ਸਭ ਥਾਈ ਹੋਏ ਸਹਾਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖ ਸਾਹਿਬ ਜੀ ਸਭ ਥਾਈ ਹੋਏ ਸਹਾਰੇ ਦਸਾਂ ਪਾਸਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਤੇ ਧਿਆਨ ਕਰਕੇ ਬੋਲੋ ਜੀਵਾ ਹੈ ਗੁਰੂ ਪੰਜਾਬ ਪਿਆਰਿਆਂ ਚੋਹਾ ਸਾਹਿਬ ਜਾਦਿਆਂ ਚਾਲੀਆਂ ਮੁਕਤਿਆਂ ਹਟੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜੱਪਿਆ ਬੰਡ ਸਕਿਆ ਤੇਗ ਚਲਾਈ ਤੇਗ ਵਾਹੀ ਦੇਖ ਕੇ ਅੰਦਿਤ ਕੀਤਾ ਤਿੰਨਾ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਕਾਲਾ ਜੀ ਬੋਲੋ ਜੀਵਾ ਹੈ ਗੁਰ ਜੇਨਾ ਸਿੰਘਾਂ ਸਿੰਘਨੀਆਂ ਨੇ ਧਰਮ ਮਿਹਤ ਸੀਸ ਦਿੱਤੇ ਬੰਦ ਬੰਦ ਕਟਾਏ ਕੋਪੜੀਆਂ ਲੋਹਾਈਆਂ ਚਰਕਰੀਆਂ ਤੇ ਚੜੇ ਆਰਿਆਂ ਨਾਲ ਚਰਾਏਗੇ ਗੁਰਦੁਆਰਿਆਂ ਦੀ ਸੇਵਾ ਲੀਕ ਕਰਵਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਕੀ ਕੇਸਾ ਸਵਾਸਾਂ ਨਾਲ ਨਿਵਾਹੀ ਤੇ ਨਾਮ ਦੀ ਕਮਾਈ ਦਾ بولو جی واحط گردوارا دھیان تر کے بولو جی میں سربت خالصا جی کی ارداس ہے جی سربت خالصا جی کو واحد ਵਾਹਿਗੁਰੂ ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸੈ ਤਾਹ ਤਾਹ ਰਸਿਆ ਰਿਆਤ ਦੇਖ ਤੇਗ ਅਤੇ ਦਿੱਤ ਕੀ ਪੈਜ ਪੰਤ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰੈਤ ਦਾਨ ਵਿਵੇਕ ਦਾਨ ਵਿਸਾਦ ਦਾਨ ਭਰੋਸਾ ਦਾਨ ਦਾਣਾ ਸੇ ਦਾਨ ਨਾਮ ਦਾਨ ਸ੍ਰੀ ਅਮਰਤ ਸਰ ਜੀ ਦੇ ਦਰਸ਼ਨ ਇਸ਼ਨਾਨ ਚੋਕੀਆਂ ਝੰਡੇ ਭੁੰਗੇ ਜੁਗੋ ਜੁਗ ਉਕਤਲ ਤਰੋਂ ਕਾ ਜਾਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਤਰਾਖਾ ਆਪ ਵਾਹਿਗੁਰੂ ਏ ਅਕਾਲ ਪੁਰਖ ਆਪਨੇ ਅੰਤ ਦੇ ਜ਼ਦਾ ਸਹਾਈ ਦਿੱਤਾ ਜੀਓ ਸਮੂਹ ਗੁਰਦਾਰਿਆਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸਮਾਲਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਏ ਨਿਮਾਨਿਆਂ ਦੇ ਮਾਨ ਨਿਤਾਣਿਆਂ ਦੇ ਦਾਨ ਨਿਓਟਿਆਂ ਦੀ ਔਟ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜੂਰ ਦੀ ਅਦਾਸ ਹੈ ਜੀ ਅਖਰ ਵਾਦਾ ਕਾਟਾ ਭੁੱਲ ਚੁੱਕ ਮਾਫ ਕਰਨੀ ਸਰਬਤ ਦੇ ਕਾਰਜ ਰਾਜ ਕਰਨੇ ਤੇਹੀ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਜਿਤ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆਗਿਆ ਤੇਈ ਅਕਾਲ ਕੀ ਤਵੀ ਚਲਾਓ ਪੰਥ ਸਭ ਸੇਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸਉਦ ਮੈਲੇ ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ ਕਰਾਰ ਹੋਏ ਸਭ ਮਿਲenge ਬਚੈ ਸਰਨ ਜੋ ਹੋਏ ਏ ਗੁਰੂ ਨਾਮ ਜਾਜ ਹੈ ਚੜੇ ਸੋ ਉਤਰੇ ਪਾ ਜੋ ਸਰਧਾ ਕਰ ਸੇਵ ਤੇ ਗੁਰ ਪਾਲ ਉਤਾਰਨ ਹਾਰ ਬੋਲੇ ਇਸੋ ਨਿਹਾਲ ਸਤਿ ਸ੍ਰੀ ਅਕਾਲ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ